ਹਾਂਜੀ ਹਾਂਜੀ ਮੈਂ ਤੁਹਾਡੇ ਨਾਲ।
ਵੇ ਸਾਡੇ ਪਹਿਲੀ ਵਾਰੀ, ਮੇਰੀ ਅਠਤਾਲੀ ਉਮਰ ਹੋ ਗਈ ਅਠਤਾਲੀ ਸਾਲ ਦੀ, ਪਹਿਲੀ ਵਾਰੀ ਸਿੱਖਿਆ ਮੰਤਰੀ ਕੋਈ ਨੱਕੀਆਂ ਸਕੂਲ ਚ ਆਇਆ। ਮੈਂ ਆਪਣੀ ਉਮਰ 'ਚ ਕੋਈ ਸਿੱਖਿਆ ਮੰਤਰੀ ਨੱਕੀਆਂ ਸਕੂਲ 'ਚ ਆਂਦੇ ਨਹੀਂ ਦਿਖਿਆ। ਸਰ, ਜਿਸ ਸਕੂਲ ਦਾ ਤੁਸੀਂ ਉਦਘਾਟਨ ਕੀਤਾ, ਇਸ ਸਕੂਲ 'ਚ ਪਹਿਲਾਂ ਗਾਇਆਂ ਘੁੰਮਦੀਆਂ ਤੀਆਂ, ਚੋਰੀਆਂ ਹੁੰਦੀਆਂ ਸੀ, ਚਾਰ ਦੀਵਾਰੀ ਕਰਾਈ, ਝਗੜਾ ਖਤਮ ਕੀਤਾ। ਆ ਨਵੀਂ ਬਿਲਡਿੰਗ ਤੁਹਾਡੀ ਦੇਣ ਅੱਜ ਪ੍ਰਾਇਮਰੀ ਸਕੂਲ ਨੱਕੀਆਂ ਵਿੱਚ ਰੌਣਕਾਂ ਲਾਈਆਂ। ਇਹ ਜਦੋਂ ਆਮ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਇਹਨੂੰ ਕਹਿੰਦੇ ਸਿੱਖਿਆ ਕ੍ਰਾਂਤੀ, ਬਦਲਦਾ ਪੰਜਾਬ। ਅੱਜ ਮੇਰੀ ਗੱਲ ਧਿਆਨ ਨਾਲ ਸੁਣ ਲਿਓ, ਜੇ ਹੁਣ ਇਸ ਸਿੱਖਿਆ ਨੂੰ ਅਸੀਂ ਅੱਗੇ ਲੈ ਕੇ ਨਹੀਂ ਨਾ ਗਏ, ਤਾਂ ਆਉਣ ਵਾਲੇ ਸਮੇਂ 'ਚ ਅਸੀਂ ਆਪਣੇ ਨਿਆਣਿਆਂ ਦਾ ਭਵਿੱਖ ਖਤਮ ਕਰ ਲਾਂਗੇ। ਇਹ ਉਹ ਸਿੱਖਿਆ ਮੰਤਰੀ ਹੈ ਜਿਹੜੇ ਤੁਹਾਡੇ ਘਰ ਦੀ ਗਰੀਬੀ ਚੱਕੂਗਾ, ਕਿਉਂਕਿ ਇਹਨੇ ਬੱਚਿਆਂ ਨੂੰ ਸਿੱਖਿਆ ਵੱਲ ਤੋਰਤਾ, ਬੱਚਿਆਂ ਨੂੰ ਚੰਗੀ ਰਾਹ ਤੇ ਤੋਰਤਾ। ਜਿਹੜੇ ਪ੍ਰਾਈਵੇਟ ਸਕੂਲਾਂ 'ਚ ਲੁੱਟ ਹੁੰਦੀ ਸੀ, ਉਹਨੂੰ ਨੱਥ ਪਾਤੀ। ਇਹ ਤੋਂ ਵੱਡੀ ਕਾਰਵਾਈ ਕਿਹੜੀ ਹੋ ਸਕਦੀ ਵੀ ਜਿਹੜੇ ਸਰਕਾਰ ਦੇ ਸਕੂਲਾਂ ਦੀ ਹਾਲਤ ਖਰਾਬ ਸੀ, ਜਿਹੜੇ ਸਰਕਾਰ ਦੇ ਸਕੂਲਾਂ 'ਚ ਕਮਰੇ ਨਹੀਂ ਤੇ, ਬਿਲਡਿੰਗ ਨਹੀਂ ਤੀ, ਚਾਰ ਦੀਵਾਰੀ ਨਹੀਂ ਤੀ, ਸਟਰਕਚਰ ਨਹੀਂ ਤਾ, ਐਲਸੀਡੀਆਂ ਨਹੀਂ ਤੀਆਂ, ਲੈਟਰਿੰਗ ਬਾਥਰੂਮ ਨਹੀਂ ਤਾ, ਉੱਥੇ ਕਰੋੜ ਕਰੋੜ ਰੁਪਈਆ ਲਾ ਕੇ ਅੱਜ ਸਿੱਖਿਆ ਨੂੰ ਨਵੀਂ ਇੱਕ ਲੀਹ ਤੇ ਲੈ ਕੇ ਜਾਣ ਵਾਲਾ ਪਹਿਲੇ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ, ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਐਮਐਲਏ ਬਣੇ ਦੋ ਹਜ਼ਾਰ ਬਾਈ ਤੋਂ, ਔਰ ਪੰਜ ਪੰਜ ਮਹਿਕਮੇ ਕੋਲ ਰਹੇ। ਸਭ ਤੋਂ ਛੋਟੀ ਉਮਰ 'ਚ ਵਿਧਾਨ ਸਭਾ 'ਚ ਸਾਡੇ ਪ੍ਰਤੀ ਹੱਕ ਚੁੱਕਦੇ ਪਹਿਲੇ ਮੰਤਰੀ ਨੇ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ ਹੋਇਆ, ਕਿਉਂਕਿ ਰੁਝਾਨੇ ਬਹੁਤ ਨੇ, ਹੋਰ ਸਕੂਲਾਂ 'ਚ ਵੀ ਉਦਘਾਟਨ ਕਰਨਾ। ਅੱਜ ਇਹਨਾਂ ਨੇ ਸਾਡੇ ਮੁੰਡਿਆਂ ਨੂੰ ਪੰਜਾਹ ਹਜ਼ਾਰ ਦਾ ਇੱਕ ਚੈੱਕ ਐਲਾਨ ਕਰਕੇ ਗਏ ਆ। ਇੱਕ ਸਭ ਤੋਂ ਵੱਡੀ ਮੰਗ ਸੀ ਸਾਡੀ ਗਰਾਊਂਡ ਦੀ। ਸਰ, ਜਗ੍ਹਾ ਵੀ ਸਰਕਾਰੀ, ਪੈਸਾ ਵੀ ਤੁਹਾਡਾ, ਗਰਾਊਂਡ ਵੀ ਤੁਹਾਡਾ, ਨੌਜਵਾਨ ਵੀ ਤੁਹਾਡੇ। ਸੋ ਮੇਰੀ ਬੇਨਤੀ ਹੈ, ਇਹਨੂੰ ਪਹਿਲੇ ਦੇ ਆਧਾਰ ਤੇ ਲੈ ਕੇ ਚੱਲਿਓ, ਕਿਉਂਕਿ ਸਾਡਾ ਕੁਝ ਨਹੀਂ ਹੈ, ਸਭ ਕੁਝ ਤੁਹਾਡਾ ਹੀ ਹੈ। ਸੋ ਮੇਰੀ ਬੇਨਤੀ ਹੈ, ਇਹ ਗਰਾਊਂਡ ਨੂੰ ਪਹਿਲੇ ਦੇ ਆਧਾਰ ਤੇ ਬਣਵਾ ਕੇ ਮੁੰਡਿਆਂ ਨੂੰ ਅਰਪਣ ਕਰ ਦਿਓ। ਮੈਂ ਵੀ ਵਾਅਦਾ ਕੀਤਾ ਤਾ ਵੀ ਮੈਂ ਰਹਾ ਨਾ ਰਹਾ, ਗਰਾਊਂਡ ਬਣੇਗਾ, ਕਿਉਂਕਿ ਮੈਂ ਤੁਹਾਡੀ ਸੋਚ ਤੇ ਸੋਚ ਤੇ ਪਹਿਰਾ ਤੁਹਾਡੇ।
ਮਨ ਦੇ ਸਾਫ਼ ਸੁਥਰੇ ਅਕਸ ਨੂੰ ਲੈ ਕੇ ਇਹ ਗੱਲ ਕੀਤੀ, ਤਾਂ ਫਿਰ ਤੁਸੀਂ ਇਸ ਕੰਮ ਨੂੰ ਸਿਰੇ ਚੜਾ ਸਕਦੇ ਆ। ਸੋ ਸਾਡੀਆਂ ਤੁਸੀਂ ਇਹ ਵੱਡੀ ਦੇਣ ਹੈ ਜਿਹੜੀ ਸਾਢੇ ਸਤਾਰਾਂ ਲੱਖ ਤੁਹਾਡੇ ਕੋਲ ਮਿੰਨੀ ਪੈਲਸ ਇਹਨਾਂ ਦੀ ਦੇਣ ਹੈ। ਜਦੋਂ ਬੀਬੀਐਮਬੀ ਨੇ ਆ ਕੇ ਕੰਮ ਰੋਕਿਆ, ਸਾਡੀ ਪਹੁੰਚ ਇਹਨਾਂ ਤੱਕ ਹੋਈ। ਅੱਜ ਉਹ ਅਰਪਣ ਕਰਕੇ ਤੁਹਾਨੂੰ ਸੌਂਪ ਦਿੱਤਾ ਗਿਆ, ਜਿੱਥੇ ਤੁਹਾਡੇ ਲੰਗਰ ਵੀ ਲੱਗਦੇ, ਤੁਹਾਡੇ ਕੁੜੀਆਂ ਦੇ ਵਿਆਹ ਸ਼ਾਦੀ ਵੀ ਹੋਊਗਾ, ਤੁਹਾਡੇ ਆਉਂਦੇ ਜਾਂਦੇ ਸੰਗਤ ਉੱਥੇ ਬੈਠ ਕੇ ਆਰਾਮ ਵੀ ਕਰਦੇ ਆ। ਨੱਕੀਆਂ ਦੀ ਦੇਣ ਹੈ, ਇਹ ਬਹੁਤ ਵੱਡੀ ਦੇਣ ਹੈ ਨੱਕੀਆਂ ਦੀ। ਸਾਰੇ ਇੱਕ ਬੋਲੇ ਸੋ ਨਿਹਾਲ।